ਜਮੈਟੋ 'ਚ ਕੰਮ ਕਰਦੇ ਹੋ, ਤੁਹਾਨੂੰ ਤਿੰਨ ਦਿਨ ਹੋ ਗਏ ਸਟ੍ਰਾਈਕ ਕੀਤੀ ਹੈ, ਕੀ ਕਾਰਨ ਹੈ, ਕੀ ਮੰਗਾਂ ਤੁਹਾਡੀ?
ਸਰ ਜੀ, ਸਾਨੂੰ ਘੱਟੋ ਘੱਟ ਵੀ ਸਾਨੂੰ ਜਮੈਟੋ 'ਚ ਕੰਮ ਕਰਦੇ ਪੰਜ ਸਾਲ ਹੋ ਗਏ ਨੇ। ਕੰਪਨੀ ਆਪਦੇ ਮਰਜ਼ੀ ਨਾਲ ਆਏ ਗੇੜੇ ਕੋਈ ਰੇਟ ਘਟਾ ਦਿੰਦੀ ਹੈ। ਅੱਜ ਤੋਂ ਪੰਜ ਸਾਲ ਸਾਨੂੰ ਮਿਲਦੇ ਸੀ ਦਸ ਰੁਪਏ ਪਰ ਆਰਡਰ ਹਿਸਾਬ ਨਾਲ, ਕਿਲੋਮੀਟਰ ਹਿਸਾਬ ਨਾਲ, ਤੇ ਕੰਪਨੀ ਹੁਣ ਕਰਦੇ ਨੇ ਸਾਢੇ ਤਿੰਨ ਰੁਪਏ ਚਾਰ ਕਿਲੋਮੀਟਰ ਹਿਸਾਬ ਨਾਲ। ਦੂਜਾ ਨਵਾਂ ਇਸ਼ੂ ਕੰਪਨੀ ਨੇ ਸ਼ੁਰੂ ਕਰਤਾ ਹੈ ਕਿ ਦੇਖੋ, ਅਗਰ ਸਾਨੂੰ ਕੰਪਨੀ ਕਹਿੰਦੀ ਹੈ ਵੀ ਤੁਸੀਂ ਤੁਹਾਨੂੰ ਕੋਈ ਆਰਡਰ ਆ ਗਿਆ ਹੈ ਤਾਂ ਤੁਸੀਂ ਇੱਕ ਮਿੰਟ 'ਚ ਪਹਿਲਾਂ ਰੈਸਟੋਰੈਂਟ 'ਚ ਪਹੁੰਚਣਾ ਹੈ। ਸਰ, ਤੁਹਾਨੂੰ ਵੀ ਪਤਾ ਹੈ ਫਿਰੋਜ਼ਪੁਰ ਸ਼ਹਿਰ 'ਚ ਕਿੰਨੀ ਕੁ ਟ੍ਰੈਫਿਕ ਹੁੰਦੀ ਹੈ, ਕਾਲਜ ਵਗੈਰਾ ਖੁੱਲ੍ਹੇ ਹੁੰਦੇ ਨੇ, ਅਤੇ ਅਗਰ ਅਸੀਂ ਫਾਸਟ ਪਹੁੰਚਾਵਾਂਗੇ ਤਾਂ ਸਾਡਾ ਵੀ ਨੁਕਸਾਨ ਹੈਗਾ ਅਤੇ ਅਗਲੇ ਬੰਦੇ ਦਾ ਵੀ ਨੁਕਸਾਨ ਹੈਗਾ। ਕੰਪਨੀ ਵਾਲੇ ਇਸ਼ੂ ਨਹੀਂ ਸਮਝਦੀ। ਅਸੀਂ ਬਾਹਰ ਖੜੇ ਬੈ- ਬੈਠੇ ਹੁੰਦੇ ਹਾਂ ਤੇ ਕਸਟਮਰ ਜਿਹੜਾ ਪਿੱਛੇ ਆਪਣੇ ਰਾਈਡਰ ਹੁੰਦਾ ਉਹਨੂੰ ਆਰਡਰ ਪਾ ਦਿੰਦੀ ਸਾਡੇ ਤੋਂ ਉਡਾ ਕੇ, ਫਿਰ ਸਾਡਾ ਇਨਸੈਂਟਿਵ ਮਾਰ ਲੈਂਦੀ ਕੰਪਨੀ, ਪਰ ਪੂਰੇ ਪੈਸੇ ਨਹੀਂ ਦਿੰਦੀ।
ਤੁਹਾਡੀਆਂ ਆਈਡੀਆਂ ਵੀ ਬੰਦ ਕੀਤੀਆਂ ਜਾ ਚੁੱਕੀਆਂ, ਇਹ ਇਹ ਕੀ ਕਾਰਨ ਹੈ?
ਸਰ, ਸਾਨੂੰ ਚੱਕਰ ਇਹ ਦਿੱਕਤ ਆ ਰਹੀ ਹੈ ਕਿ ਦੇਖੋ, ਸਾਡੀ ਆਈਡੀਆਂ ਸਾਨੂੰ ਕੱਲ੍ਹ ਉਹਨੇ ਕਿਹਾ ਸੀ ਵੀ ਤੁਸੀਂ ਹੜਤਾਲ ਖਿਲਾ ਦਿਓ, ਅਸੀਂ ਆਪਣੀ ਮਰਜ਼ੀ ਨਾਲ ਹੜਤਾਲ ਨਹੀਂ ਕੀਤੀ, ਠੀਕ ਹੈ ਜੀ। ਬਾਕੀ ਰੇਟ ਸਾਰਾ ਸਹਿਮਤ ਕਰਕੇ ਕਹਿੰਦੇ ਸਾਨੂੰ ਹਰ ਨੁਕਸਾਨ ਨੁਕਸਾਨ ਹਰ ਰਾਈਡਰ ਨੂੰ ਨੁਕਸਾਨ ਹੈਗਾ, ਤੇ ਸਾਡੇ ਹੁਣ ਸਹੀ ਗੱਲ ਲੱਗੀ, ਤੁਸੀਂ ਜਾਂ ਤਾਂ ਹੜਤਾਲ ਖਿਲਾ ਦਿਓ ਜਾਂ ਫਿਰ ਪੱਕੀ ਆਈਡੀ ਬੰਦ ਕਰ ਦਾਂਗੇ। ਸਾਡੇ ਪੰਜ ਬੰਦੇ ਦੀ ਆਈਡੀਆਂ ਨੇ, ਅਸੀਂ ਮੇਨ ਬੰਦੇ ਪੰਜ ਹੈਗੇ ਸੀ, ਆਈਡੀਆਂ ਪੱਕੇ ਬੰਦ ਕਰਤੀਆਂ ਨੇ ਉਹਨਾਂ ਨੇ। ਹੁਣ ਸਾਨੂੰ ਕਹਿੰਦੇ ਵੀ ਅਸੀਂ ਉਹਦੀ ਆਈਡੀ ਚਲਾਵਾਂਗੇ, ਰੇਡੀ ਔਨ ਕਰਾਂਗੇ, ਵੀ ਤੁਸੀਂ ਆਪਣੀ ਹੜਤਾਲ ਓਪਨ ਕਰਵਾਓ। ਅੱਜ ਹੀ ਸਵੇਰੇ ਮੈਨੂੰ ਫੋਨ ਆਏ ਨੇ, ਸਵੇਰੇ ਸਾਢੇ ਸੱਤ ਫੋਨ ਆਇਆ, ਮੁੜ ਕੇ ਸਾਢੇ ਦਸ ਫੋਨ ਆਇਆ ਵੀ ਤੁਸੀਂ ਆਪਦੀ ਆਪਣੀ ਆਈਡੀ ਔਨ ਕਰਵਾ ਦਿਓ ਤੇ ਅਸੀਂ ਤੁਹਾਨੂੰ ਪੇਮੈਂਟ ਵਧੀਆ ਦੇ ਦਿੰਦੇ ਹਾਂ। ਬਟ ਸਰ, ਸਾਨੂੰ ਉਹਨੇ ਅੱਜ ਲਾਲਚ ਦਿੱਤਾ ਵੀਹ ਰੁਪਏ ਦਾ, ਕਹਿੰਦੇ ਤੁਹਾਨੂੰ ਅਸੀਂ ਆਈਡੀ ਔਨ ਕਰੋ, ਤੁਹਾਨੂੰ ਪੱਚੀ ਰੁਪਏ ਆਪਣੇ ਆਰਡਰ ਦੇ ਤੇ ਵੀਹ ਰੁਪਏ ਨਾਲ ਐਕਸਟਰਾ ਦਿੰਦੇ ਹਾਂ। ਅਸੀਂ ਕੰਪਨੀ ਕੋਈ ਮੰਗ ਨਹੀਂ ਕਰਦੇ, ਅਸੀਂ ਕੰਪਨੀ ਵੀ ਸਾਡਾ ਰੇਟ ਘੱਟ ਸਹੀ ਕਰ ਦੇਵੇ, ਜੋ ਪਹਿਲਾਂ ਰੇਟ ਚੱਲਦਾ ਸੀ ਉਹ ਰੇਟ ਦਿੱਤਾ ਜਾਵੇ, ਬਸ ਇਹ ਸਾਡੀ ਮੰਗ ਹੈਗੀ ਜੀ।
ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਵਿਕਰਮਜੀਤ ਸਿੰਘ।
ਕੀ ਤੁਸੀਂ ਕੀਤਾ ਹੋਇਆ ਹੈ? ਕੀ ਹੋਇਆ ਕੀ ਹੈ?
ਮੇਰਾ ਨਾਮ ਗੌਰਵ ਕੁਮਾਰ ਹੈ। ਅਸੀਂ ਜਮੈਟੋ ਰਾਈਡਰ ਹਾਂ। ਅਸੀਂ ਪਚੱਤਰ ਤੋਂ ਅੱਸੀ ਬੰਦਿਆਂ ਨੇ ਪਰੇਸ਼ਾਨ ਕੰਪਨੀ ਤੋਂ ਪਰੇਸ਼ਾਨ ਹੋ ਕੇ ਸਟ੍ਰਾਈਕ ਕੀਤੀ ਹੋਈ ਹੈ। ਪਿਛਲੇ ਦੋ ਦਿਨਾਂ ਤੋਂ ਹੜਤਾਲ ਚੱਲ ਰਹੀ ਹੈ। ਕੰਪਨੀ ਤਾਂ ਸਾਡੇ ਤੱਕ ਕੋਈ ਵੀ ਸੁਣਵਾਈ ਨਹੀਂ ਕਰ ਰਹੀ। ਸਾਨੂੰ ਪਹਿਲਾਂ ਅੱਛੇ ਪੈਸੇ ਮਿਲ ਰਹੇ ਸੀ, ਸਮੇਂ ਦੇ ਹਿਸਾਬ ਨਾਲ ਮਹਿੰਗਾਈ ਵੱਧਦੀ ਹੈ, ਪਰ ਕੰਪਨੀਆਂ ਨੇ ਆਪਦੀ ਧੱਕੇਸ਼ਾਹੀ ਦੇ ਨਾਲ ਸਾਡੇ ਪੈਸੇ ਘਟਾ ਦਿੱਤੇ ਨੇ। ਪਹਿਲਾਂ ਸਾਨੂੰ ਪੰਦਰਾਂ ਤੋਂ ਵੀਹ ਰੁਪਏ ਕਿਲੋਮੀਟਰ ਵੀ ਦਿੱਤਾ ਜਾ ਰਿਹਾ ਸੀ। ਬੇਸ ਪ੍ਰਾਈਸ ਸਾਡਾ ਪੱਚੀ ਰੁਪਏ ਹੁੰਦਾ ਸੀ, ਮੈਕਸਿਮਮ ਕੋਈ ਲਿਮਿਟ ਨਹੀਂ ਸੀ। ਹੁਣ ਕੰਪਨੀ ਸਾਡੇ ਤੋਂ ਪੱਚੀ ਰੁਪਏ 'ਚ ਦੋ ਆਰਡਰ ਵੀ ਲਵਾ ਰਹੀ ਹੈ। ਲੋਕਲ ਆਰਡਰ ਵੀ ਸਾਨੂੰ ਪੱਚੀ ਰੁਪਏ 'ਚ ਤੇ ਦੂਰ ਦਾ ਆਰਡਰ ਵੀ ਪੱਚੀ ਰੁਪਏ 'ਚ ਲਵਾ ਰਹੀ ਹੈ। ਉਸ ਤੋਂ ਇਲਾਵਾ ਸਾਨੂੰ ਕੰਪਨੀ ਧੱਕੇ ਨਾਲ ਕਹਿ ਰਹੀ ਹੈ ਕਿ ਤਿੰਨ ਤੋਂ ਚਾਰ ਕਿਲੋਮੀਟਰ ਸਿਰਫ ਇੱਕ ਮਿੰਟ 'ਚ ਪਹੁੰਚਿਆ ਜਾਵੇ। ਤੁਸੀਂ ਆਪ ਸਮਝਦਾਰ ਜੇ, ਅੱਜ ਦੇ ਸਮੇਂ ਦੇ ਵਿੱਚ ਅਸੀਂ ਜੇ ਆਪਣੀ ਤੇਜ਼ ਬਾਈਕ ਚਲਾਵਾਂਗੇ, ਉਹਦੇ 'ਚ ਸਾਡਾ ਹੀ ਨੁਕਸਾਨ ਹੈ। ਇੱਕ ਮਿੰਟ 'ਚ ਕੋਈ ਵੀ ਸਮੇਂ ਤੇ ਰੈਸਟੋਰੈਂਟ ਨਹੀਂ ਪਹੁੰਚੇਗਾ। ਕੰਪਨੀ ਕਹਿੰਦੀ ਜੇ ਤੁਸੀਂ ਰੈਸਟੋਰੈਂਟ ਤੇ ਸਮੇਂ ਤੇ ਨਹੀਂ ਪਹੁੰਚਦੇ, ਤੁਹਾਡਾ ਆਰਡਰ ਰਿਜੈਕਟ ਕਰਕੇ ਤੁਹਾਨੂੰ ਇਨਸੈਂਟਿਵ ਨਹੀਂ ਦਿੱਤਾ ਜਾਏਗਾ ਔਰ ਤੁਹਾਡੀ ਇੱਕ ਦਿਨ ਲਈ ਆਈਡੀ ਬੰਦ ਕਰ ਦਿੱਤੀ ਜਾਏਗੀ। ਸਾਡਾ ਇਹਨਾਂ ਜੋ ਵੀ ਧੱਕਾ ਹੋ ਰਿਹਾ, ਉਹਦੇ ਮੁਤਾਬਿਕ ਅਸੀਂ ਸਾਰਿਆਂ ਨੇ ਸਟ੍ਰਾਈਕ ਕੀਤੀ ਹੋਈ ਹੈ। ਜੇ ਅਸੀਂ ਆਪਦੇ ਹੱਕਾਂ ਲਈ ਬੋਲਦੇ ਹਾਂ, ਕੰਪਨੀ ਸਾਨੂੰ ਪੁਲਿਸ ਦੀ ਧਮਕੀ ਦਿੱਤੀ ਜਾਂ- ਦਿੰਦੀ ਹੈ ਔਰ ਉਸ ਤੋਂ ਇਲਾਵਾ ਸਾਡੇ ਪੰਜ ਤੋਂ ਛੇ ਬੰਦਿਆਂ ਦੀਆਂ ਆਈਡੀਆਂ ਵੀ ਕੰਪਨੀ ਨੇ ਬੰਦ ਕਰਤੀਆਂ ਸਾਨੂੰ ਡਰਾਉਣ ਦੇ ਲਈ। ਅਸੀਂ ਫਿਰ ਵੀ ਨਹੀਂ ਡਰੇ, ਅਸੀਂ ਇਕਜੁੱਟ ਹਾਂ, ਇਕਜੁੱਟ ਰਹਾਂਗੇ। ਸਾਡੇ ਕੋਲ ਪੁਰਾਣੇ ਰੇਟ ਵੀ ਹੈ, ਸਾਡੇ ਕੋਲ ਨਵੇਂ ਰੇਟ ਵੀ ਹੈ। ਚਾਹੇ ਤੇ ਅਸੀਂ ਮੀਡੀਆ ਦੇ ਅੱਗੇ ਉਹ ਪੁਰਾਣੇ ਰੇਟ, ਨਵੇਂ ਰੇਟ ਦਿਖਾ ਦਿੰਦੇ ਹਾਂ। ਸਾਨੂੰ ਦੋ ਹਜ਼ਾਰ ਤੇਈ ਚ ਸਿਰਫ ਛੇ ਕਿਲੋਮੀਟਰ ਦੇ ਇੱਕ ਸੌ ਤਿੰਨ ਰੁਪਏ ਮਿਲਦੇ ਸੀ, ਜਦ ਕਿ ਅੱਜ ਛੇ ਕਿਲੋਮੀਟਰ ਦੇ ਸਿਰਫ ਪੈਂਤੀ ਛੱਤੀ ਰੁਪਏ ਦਿੱਤੇ ਜਾ ਰਹੇ ਨੇ। ਦੋ ਹਜ਼ਾਰ ਤੇਈ ਚ, ਦੋ ਹਜ਼ਾਰ ਸਤਾਰਾਂ ਅਠਾਰਾਂ ਚ ਤੁਸੀਂ ਪੈਟਰੋਲ ਸਮਝ ਸਕਦੇ ਹੋ, ਜਦੋਂ ਕੰਪਨੀ ਇੱਥੇ ਆਈ ਸੀ ਸੱਤਰ ਰੁਪਏ ਲੀਟਰ ਸੀ, ਪਰ ਅੱਜ ਇੱਕ ਸੌ ਦੋ ਰੁਪਏ ਲੀਟਰ ਹੈ। ਮੇਨਟੇਨੈਂਸ ਵੱਧ ਚੁੱਕੀ ਹੈ, ਸਾਰਾ ਕੁਝ ਵੱਧ ਚੁੱਕਾ ਹੈ, ਪਰ ਕੰਪਨੀ ਦਾ ਧੱਕਾ ਵੇਖੋ ਜੀ, ਛੇ ਕਿਲੋਮੀਟਰ ਦੇ ਇੱਕ ਸੌ ਤਿੰਨ ਰੁਪਏ ਤੋਂ ਸਿਰਫ ਛੱਤੀ ਰੁਪਏ ਰਹਿ ਗਏ ਨੇ। ਜੇ ਅਸੀਂ ਇਹਦੇ ਲਈ ਬੋਲਦੇ ਹਾਂ, ਕਹਿੰਦੇ ਤੁਸੀਂ ਕੰਮ ਕਰਨਾ ਕਰੋ, ਨਹੀਂ ਤਾਂ ਤੁਹਾਡੀ ਆਈਡੀ ਟਰਮੀਨੇਟ ਕਰ ਦਿੱਤੀ ਜਾਏਗੀ, ਤੁਹਾਡੇ ਖਿਲਾਫ ਪੁਲਿਸ ਕੰਪਲੇਂਟ ਕੀਤੀ ਜਾਏਗੀ। ਆਪਣੇ ਹੱਕ ਲਈ ਬੋਲਣਾ ਪੁਲਿਸ ਦੇ ਲਈ ਜਾਣਾ ਪਏਗਾ, ਅਸੀਂ ਉਹ ਵੀ ਜਾਵਾਂਗੇ। ਅਸੀਂ ਅੱਜ ਸਾਰਿਆਂ ਨੇ ਜਿੰਨਾ ਚਿਰ ਸਾਡੇ ਮੰਗਾਂ ਹੱਲ ਨਹੀਂ ਹੋਏਗਾ, ਅਸੀਂ ਓਨਾ ਚਿਰ ਹੜਤਾਲ ਤੇ ਬੈਠੇ ਹਾਂ ਤੇ ਬੈਠੇ ਰਵਾਂਗੇ।
ਕੀ ਪ੍ਰੋਬਲਮ ਕੀ ਹੋਈ ਹੈ?
ਮੇਰਾ ਨਾਮ ਹਰਸ਼ਾਲ ਹੈ ਜੀ ਤੇ ਮੈਂ ਜਮੈਟੋ ਰਾਈਡਰ ਹਾਂ। ਪ੍ਰੋਬਲਮ ਸਾਨੂੰ ਇਹ ਆ ਰਹੀ ਹੈ ਕਿ ਜੋ ਵੀ ਮੰਨ ਕੇ ਚੱਲੋ ਸਾਡੇ ਪੈਸੇ ਵਧੀਆ ਸਾਨੂੰ ਬਣਦੇ ਸੀਗੇ ਪਹਿਲਾਂ, ਇਹ ਜਦੋਂ ਵੀ ਹਰ ਹਫ਼ਤੇ ਬਾਅਦ, ਹਰ ਮਹੀਨੇ ਬਾਅਦ ਪੈਸੇ ਘਟਾ ਰਹੇ ਨੇ, ਠੀਕ ਹੈ ਨਾ? ਜਦ ਕਿ ਪੈਸੇ ਵੱਧਦੇ ਹੁੰਦੇ, ਮਹਿੰਗਾਈ ਵੱਧ ਰਹੀ ਹੈ, ਤੇਲ ਪੈਟਰੋਲ ਵੱਧ ਰਿਹਾ, ਤੁਹਾਨੂੰ ਪਤਾ ਹਰੇਕ ਚੀਜ਼ ਵੱਧ ਰਹੀ ਹੈ, ਸਾਡੇ ਪੈਸੇ ਘਟਾ ਰਹੇ ਨੇ। ਜੇ ਅਸੀਂ ਟੀਐਲ ਨੂੰ ਇਹ ਗੱਲ ਕਹਿੰਦੇ ਕਿ ਸਰ ਸਾਡਾ ਸਾਥ ਦਿਓ, ਤੁਸੀਂ ਟੀਐਲ, ਤੁਸੀਂ ਕੰਪਨੀ ਦੇ ਮੈਨੇਜਰ ਹੋ, ਤਾਂ ਅਸੀਂ ਤੁਹਾਨੂੰ ਕਹਿਣਾ, ਤੇ ਉਹ ਅੱਗੋਂ ਸਾਨੂੰ ਧਮਕੀਆਂ ਦਿੰਦੇ ਆ, ਚੁੱਪ ਕਰਕੇ ਬਹਿ ਜਾਓ, ਜਾਂ ਅਸੀਂ ਬੰਦੇ ਜਿਹੜਾ ਅੱਗੇ ਲੱਗਦਾ ਉਹਦੀ ਉਹਦੀ ਆਈਡੀ ਬੰਦ ਕਰ ਦਿੰਦਾ। ਇਹ ਨਾ ਧੱਕਾਸ਼ਾਹੀ ਕਰ ਰਿਹਾ। ਇੱਕ ਸਾਡਾ ਸਮੀਰ ਹੋ ਗਿਆ, ਇੱਕ ਸਾਡਾ ਹੁਣ ਨਵਾਂ ਆਇਆ ਵੰਸ਼, ਠੀਕ ਹੈ ਨਾ? ਰਲ ਕੇ ਨਾ ਇੱਕ ਦੂਜੇ ਨੂੰ ਕਹਿ ਰਹੇ ਨੇ ਕਿ ਇਹਨਾਂ ਦੀ ਆਈਡੀਆਂ ਬੰਦ ਕਰ ਦਿਓ, ਤਿੰਨ ਚਾਰ ਆਈਡੀਆਂ ਬੰਦ ਕਰਾਂਗੇ, ਆਪੇ ਚੁੱਪ ਕਰ ਜਾਣਗੇ। ਹੁਣ ਸਾਡੇ ਕੱਲ ਪੰਜ ਰਾਈਡਰਾਂ ਦੀਆਂ ਆਈਡੀਆਂ ਬੰਦ ਕਰ ਦਿੱਤੀਆਂ, ਠੀਕ ਹੈ। ਜੇ ਅਸੀਂ ਆਪਦੀ ਹੱਕ ਦੀ ਆਵਾਜ਼ ਚੱਕਣੇ ਆ ਤਾਂ ਕੀ ਗੱਲ ਸਾਡੇ ਦਾ ਧੱਕਾਸ਼ਾਹੀ ਕਰਨਗੇ?
ਹੋਇਆ ਕੀ ਹੈ?
ਹੋਇਆ ਹੈ ਜੀ, ਅਸੀਂ ਇਹਨਾਂ ਨੂੰ ਇਹ ਗੱਲ ਕਿਹਾ ਕਿ ਸਾਨੂੰ ਰੇਟ ਵਧੀਆ ਜਿਹੜਾ ਸਾਡਾ ਪਹਿਲਾਂ ਮਿਲਦਾ ਸਾਨੂੰ ਉਹ ਦਿੱਤਾ ਜਾਵੇ। ਅੱਗੋਂ ਧਮਕੀਆਂ ਦਿੰਦੇ ਕਿ ਤੁਹਾਡੀਆਂ ਆਈਡੀਆਂ ਬੰਦ ਕਰ ਦਾਂਗੇ। ਸਾਰੇ ਗਰੀਬ ਬੰਦੇ ਹੈਗੇ ਨੇ ਜੋ ਆਪਦਾ ਘਰ ਚਲਾਉਂਦੇ, ਠੀਕ ਹੈ, ਤੁਸੀਂ ਸਾਡਾ ਸਾਥ ਦਿਓ। ਆਪ ਤਾਂ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਇਆ ਤਨਖਾਹ ਲੈਂਦੇ ਪਏ ਨੇ, ਠੀਕ ਆ।
ਮੌਜੂਦਾ ਸਮੇਂ 'ਚ ਕੀ ਮਿਲ ਰਿਹਾ ਤੁਹਾਨੂੰ?
ਮੌਜੂਦਾ ਸਮਾਂ 'ਚ ਸਾਨੂੰ ਮੰਨ ਕੇ ਚੱਲੋ ਹੁਣ ਜੇ ਇੱਥੋਂ ਪੰਜ ਕਿਲੋ ਤਿੰਨ ਕਿਲੋਮੀਟਰ ਦੀ ਆਰਡਰ ਚੱਕਣ ਜਾਂਦੇ ਆ, ਅੱਗੋਂ ਦੋ ਕਿਲੋਮੀਟਰ ਫੇਰ ਦੇਣਾ, ਪੱਚੀ ਰੁਪਏ ਦਿੰਦੇ। ਦੱਸੋ ਜੀ, ਪੱਚੀ ਰੁਪਏ ਨਾਲ ਕੋਈ ਕੀ ਕਰ ਲੂਗਾ? ਤੇ ਜੇ ਟੀਐਲ ਨੂੰ ਅੱਗੋਂ ਕਹਿੰਦੇ ਧਮਕੀਆਂ ਦਿੰਦਾ ਸਾਨੂੰ।
ਪਹਿਲਾਂ ਕਿੰਨੇ ਮਿਲਦੇ ਸੀ ਤੁਹਾਨੂੰ?
ਪਹਿਲਾਂ ਸਾਨੂੰ ਮੰਨ ਕੇ ਚੱਲ ਜਿਹੜਾ ਉੱਥੇ ਬੈਠਾ ਹੈ ਨਾ, ਉੱਥੇ ਹੀ ਆਰਡਰ ਪੈਂਦਾ ਸੀ ਲੋਕੇਸ਼ਨ ਤੇ ਹੀ। ਹੁਣ ਲੋਕੇਸ਼ਨ ਤਾਂ ਉੱਧਰ ਪੈਂਦਾ, ਮੈਂ ਇੱਥੇ ਖੜਾ, ਮੈਨੂੰ ਡੋਮਿਨਿਕ ਦਾ ਪਾਏਗਾ, ਡੋਮਿਨਿਕ ਤੋਂ ਚੱਕ ਕੇ ਇੱਛੇ ਵਾਲੇ ਪਿੰਡ ਦੇਣਾ, ਪੱਚੀ ਰੁਪਏ ਮਿਲਣਗੇ ਜੀ। ਦੱਸੋ, ਪਹਿਲਾਂ ਮੰਨ ਕੇ ਜਿਹੜਾ ਜਿਹੜਾ ਲੋਕੇਸ਼ਨ ਤੇ ਬੈਠਾ ਸੀ ਉਹਨੂੰ, ਜਿਵੇਂ ਇੱਥੇ ਰੈਸਟੋਰੈਂਟ ਹੁੰਦਾ ਸੀ, ਮੈਂ ਇੱਥੇ ਖੜਾ, ਮੈਨੂੰ ਇੱਥੋਂ ਆਰਡਰ ਪਾਊਗਾ। ਹੁਣ ਪਤਾ ਕੀ ਹੁੰਦਾ, ਉਹ ਵਾਲੇ ਬੰਦਾ ਇੱਧਰ ਚੱਕਣ ਵਾਲਾ, ਇਹ ਬੰਦਾ ਉੱਧਰ ਚੱਕਣ ਜਾਂਦਾ। ਦੱਸੋ, ਇਹ ਗੱਲ ਬਣਦੀ ਕਿ?
ਹੁਣ ਕੀ ਮੰਗ ਕੀ ਕਰਦੇ ਹੈਗੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਜੀ, ਸਾਨੂੰ ਜਿਹੜਾ ਪਹਿਲਾਂ ਸਾਡਾ ਮੌਜੂਦਾ ਰੇਟ ਸੀ ਵਧੀਆ ਚੱਲਦਾ ਸੀ, ਚਲੋ ਆਪਦਾ ਚੱਲਦਾ ਹੀ ਖਰਚਾ ਪਾਣੀ ਉਸ ਹਿਸਾਬ ਤੇ ਦਿੱਤਾ ਜਾਏ ਬਸ।
ਤੇ ਹੁਣ ਤੁਸੀਂ ਕੀਤਾ ਕੀ ਹੋਇਆ?
ਅਸੀਂ ਸਟ੍ਰਾਈਕ ਕੀਤੀ, ਦੁਖੀ ਹੋ ਕੇ ਕੀਤੀ, ਸਾਡਾ ਕਿਹੜਾ ਦਿਲ ਕਰਦਾ ਘਰੇ ਵਿਹਲੇ ਬਹਿਣ ਵਾਸਤੇ।
ਕਿੰਨੇ ਦਿਨ ਹੋ ਗਏ ਸਟ੍ਰਾਈਕ?
ਸਾਨੂੰ ਕੱਲ ਦੀ ਸਟ੍ਰਾਈਕ ਕੀਤੀ, ਅੱਜ ਵੀ ਚੱਲ ਰਹੀ, ਪਰਸੋਂ ਦੀ ਕੀਤੀ ਹੈ। ਜਿਨ
ਕਿੰਨੇ ਟੋਟਲ ਫਿਰੋਜ਼ਪੁਰ ਦੇ ਵਿੱਚ ਅ, ਜਿਹੜੇ ਜਮੈਟੋ ਦੇ ਰਾਈਡਰ ਹੈਗੇ ਨੇ?
ਪਚੱਤਰ ਅੱਸੀ ਬੰਦੇ ਹੈਗੇ ਜੀ।
ਕੀ ਸਾਰਿਆਂ ਨੇ ਕੀਤੀ ਹੈ?
ਸਾਰਿਆਂ ਨੇ ਕੀਤੀ ਜੀ, ਕੋਈ ਬੰਦਾ ਬੰਦਾ ਕੰਮ ਨਹੀਂ ਕਰ ਰਿਹਾ। ਸਾਡੇ ਸਾਰਿਆਂ ਦਾ ਇੱਕ ਹੈ, ਸਾਰਿਆਂ ਦਾ ਹੀ ਫਾਇਦਾ ਮੰਨ ਕੇ ਚਲੋ, ਇੱਕ ਬੰਦੇ ਦਾ ਫਾਇਦਾ ਤਾਂ ਹੈ ਨਹੀਂਗਾ। ਸਾਰੇ ਜੋ ਵੀ ਆਪਣੇ ਰਾਈਡਰ ਏ, ਸਾਰੇ ਮਿਲ ਕੇ ਹੀ ਹੜਤਾਲ ਕੀਤੀ ਹੈ, ਕੋਈ ਸਾਡੇ ਤੋਂ ਬਾਹਰ ਨਹੀਂ। ਜਿਵੇਂ ਇਹਨਾਂ ਦੀ ਜਦੋਂ ਆਈਡੀ ਚੱਲੇਗੀ, ਇਹ ਨਹੀਂਗਾ ਕਿ ਮੰਨ ਕੇ ਚੱਲ ਧੱਕੇ ਨਾਲ ਆਈਡੀ ਬੰਦ ਕਰਤੀ ਬੰਦੇ ਕੰਮ ਕਰ ਲੈਣੇ। ਕੋਈ ਬੰਦਾ ਕੰਮ ਨਹੀਂ ਕਰੇਗਾ ਸ਼ਹਿਰ ਦੇ ਵਿੱਚ ਜਿੰਨਾ ਚਿਰ ਇਹਨਾਂ ਆਈਡੀ ਨਾ ਚੱਲੇਗੀ, ਜਿੰਨਾ ਚਿਰ ਸਾਡਾ ਹੱਲ ਨਾ ਹੋਏਗਾ।